ਸ਼ਹਿਰ ਰਾਮਪੁਰਾ ਫੂਲ ਦੀ ਪ੍ਰਮੁੱਖ ਜਨਤਾ ਕਲੋਨੀ ਵਾਸੀਆਂ ਸਮੇਤ ਆਮ ਪਬਲਿਕ ਲਈ ਸਥਾਨਕ ਰਜਵਾਹੇ ਉੱਪਰ ਪੁਲ ਦਾ ਨਵ ਨਿਰਮਾਣ ਕਰਨ ਲਈ ਹਲਕਾ ਵਿਧਾਇਕ ਬਲਕਾਰ ਸਿੰਘ ਸਿੱਧੂ ਨੇ ਨੀਂਹ ਪੱਥਰ ਰੱਖਿਆ। ਇਸ ਮੌਕੇ ਉਨ੍ਹਾਂ ਦੱਸਿਆ ਕਿ ਸ਼ਹਿਰ ਵਾਸੀਆਂ ਦੀ ਸਹੂਲਤ ਲਈ ਇਸ ਪੁਲ ਦਾ ਨਿਰਮਾਣ ਕਰਵਾਇਆ ਜਾ ਰਿਹਾ ਹੈ, ਜੋ ਜਲਦ ਹੀ ਬਣ ਕੇ ਤਿਆਰ ਹੋ ਜਾਵੇਗਾ। ਰਾਮਪੁਰਾ ਫੂਲ ਤੋਂ ਹੈਪੀ ਕੁਮਾਰ ਦੀ ਰਿਪੋਰਟ।
ਹਾਂਜੀ, ਮੈਂ ਐਕਸੀਅਨ ਕਨਾਲ ਬਠਿੰਡਾ। ਮੈਂ ਤੁਹਾਨੂੰ ਮਾੜਾ ਦੱਸਣਾ ਚਾਹਾਂਗਾ ਕਿ ਜਿਹੜਾ ਹੈਗਾ ਫੂਲ ਰਜਵਾਹੇ ਦੀ ਜਿਹੜੀ ਨਵ ਉਸਾਰੀ ਦਾ ਕੰਮ ਜਿਹੜਾ ਹੈ ਸਤਵੰਜਾ ਤੋਂ ਟੇਲ ਤੱਕ, ਕੋਟ ਸਮੀਰ ਤੱਕ, ਬੁਰਜੀ ਜੋੜ ਜੋੜੇ ਪੁਲਾਂ ਤੋਂ ਲੈ ਕੇ ਕੋਟ ਸਮੀਰ ਤੱਕ ਸਾਰੇ ਨਵ ਨਿਰਮਾਣ ਦਾ ਕੰਮ ਚੱਲ ਰਿਹਾ ਹੈਗਾ, ਜਿਹੜਾ ਕਿ ਫੈਬਰੇਰੀ ਮਾਰਚ ਮਿਡ ਤੱਕ ਇਹ ਮੁਕੰਮਲ ਕਰਨ ਦੀ ਜਿਹੜੀ ਹੈਗੀ ਹੈ ਟਾਰਗੇਟ ਮਿੱਥਿਆ ਗਿਆ ਹੈਗਾ। ਇਸ ਦੇ ਨਾਲ ਨਾਲ ਹੀ rampura phul ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਇੱਥੇ ਦੋ ਨਵੇਂ ਪੁਲਾਂ ਦਾ ਉਸਾਰੀ ਦਾ ਕੰਮ ਆਰੰਭਿਆ ਗਿਆ ਹੈਗਾ ਅਤੇ ਜਿਹੜਾ ਕੰਮ ਨੂੰ ਪੰਤਾਲੀ ਦਿਨਾਂ ਦੇ ਵਿੱਚ ਮੁਕੰਮਲ ਕੀਤਾ ਜਾਊਗਾ। ਇਹ ਦੋਨੋਂ ਪੁਲ ਸਾਢੇ ਸੱਤ ਮੀਟਰ ਦੀ ਚੌੜਾਈ ਦੇ ਬਣਾਏ ਜਾ ਰਹੇ ਹੈਗੇ ਅਤੇ ਦੋਨਾਂ ਪੁਲਾਂ 'ਤੇ ਪਚਾਸੀ ਲੱਖ ਰੁਪਏ ਖਰਚਾ ਆਵੇਗਾ।
ਅਤੇ ਸਰ, ਜਿਹੜੇ ਦੂਜੇ ਪੁਲ ਆ ਉਹ ਚੱਕੇ ਜਾਣਗੇ ਕਿ ਨਹੀਂ ਚੱਕੇ ਜਾਣਗੇ?
ਹਾਂ, ਜੋ ਪੁਲ ਤਾਂ ਪਹਿਲਾਂ ਸੀਗੇ ਨਜਾਇਜ਼ ਪੁਲ ਸੀਗੇ, ਕਈ ਪੁਲ ਅਸੀਂ ਚੱਕ ਦਿੱਤੇ ਗਏ, ਕਈ ਪੁਲ, ਇੱਕ ਦੋ ਪੁਲ ਜਿਹੜੇ ਹੈਗੇ ਲੋਕਾਂ ਦੀ ਸੁਵਿਧਾ ਲਈ ਜਿੱਥੇ ਜ਼ਿਆਦਾ ਟ੍ਰੈਫਿਕ ਹੈਗਾ ਉਹ ਨਹੀਂ ਚੱਕੇ ਜਾ ਸਕਦੇ ਉਹ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਬਲਕਾਰ ਸਿੰਘ ਸਿੱਧੂ ਜੀ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਅਤੇ ਸ਼ਹਿਰ ਨੂੰ ਵਧੀਆ ਇੱਕ ਦੋ ਪੁਲ ਦੇ ਰਹੇ ਨੇ, ਉਸ ਦਾ ਨੀਂਹ ਪੱਥਰ ਰੱਖਣ ਲਈ, ਅਤੇ ਜੋ ਕਿ ਅੱਜ ਤੱਕ ਪਹਿਲਾਂ ਕਿਸੇ ਵੀ ਦੋ ਮ- ਕੈਬਨਿਟ ਮੰਤਰੀ ਰਹੇ ਨੇ ਹਲਕੇ 'ਚ, ਉਹਨਾਂ ਤੋਂ ਵੀ ਨਹੀਂ ਹੋਏ। ਜੋ ਪੁਲਾਂ ਦੀ ਵਿੱਡਥ ਹੈਗੀ ਚੌਵੀ ਫੁੱਟ ਦੇ ਲਗਭਗ ਹੋਵੇਗੀ। ਅਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹੈਗੇ ਆਮ ਆਦਮੀ ਪਾਰਟੀ ਟੀਮ ਦੀ ਤਰਫੋਂ ਵੀ ਸਾਡੀ ਟੀਮ ਦਾ ਸਾਥ ਦਿੱਤਾ ਜਾਵੇ, ਕਿਉਂਕਿ ਮਹੀਨਾ ਦੋ ਮਹੀਨੇ ਟਰੈਫਿਕ ਦੀ ਸਮੱਸਿਆ ਵੀ ਆ ਸਕਦੀ ਹੈਗੀ। ਉਸ ਲਈ ਆਪਾਂ ਨੂੰ ਉਹ ਤੋਂ ਬਾਅਦ 'ਚ ਸੁਖਾਲਾ ਰਸਤਾ ਮਿਲ ਜਾਊਗਾ, ਖੁੱਲ੍ਹੇ ਪੁਲ ਮਿਲਣਗੇ। ਇਸ ਲਈ ਸਾਰਿਆਂ ਤੋਂ ਸਹਿਯੋਗ ਦੀ ਉਮੀਦ ਕਰਦੇ ਹਾਂ। ਧੰਨਵਾਦ।
ਜਿਨ੍ਹਾਂ ਨੇ ਸਾਡੇ ਰਾਮਪੁਰੇ ਲਈ ਤਕਰੀਬਨ ਪੱਚੀ ਪਿੰਡਾਂ ਲਈ ਜਿਹੜਾ ਇਹ ਸੂਆ ਪੱਕਾ ਕਰਨ ਵਾਸਤੇ ਪੱਚੀ ਕਰੋੜ ਰੁਪਈਆ ਦੀ ਲਾਗਤ ਨਾਲ ਕੋਟ ਸਮੀਰ ਤੱਕ ਬਣੀ ਗਿਆ, ਤਕਰੀਬਨ ਬਣ ਜਾ ਰਿਹਾ। ਨਾਲ ਇਹਦੇ ਸਿੰਚਾਈ ਮਹਿਕਮੇ ਵੱਲੋਂ ਤਿੰਨ ਨੰਬਰ ਤੇ ਚਾਰ ਨੰਬਰ ਪੁਲਾਂ ਦਾ ਜਿਹੜਾ ਸਾਨੂੰ ਉਹ ਵੀ ਸਾਨੂੰ ਬਣਾ ਕੇ ਦੇਣੇ ਆ ਵਧੀਆ ਕੰਕਰੀਟ ਦੇ, ਸਾਢੇ ਸੱਤ ਮੀਟਰ ਲੰਬੇ ਤਕਰੀਬਨ ਤੇ ਪਚਾਸੀ ਲੱਖ ਰੁਪਈਏ ਦੀ ਲਾਗਤ ਨਾਲ ਬਣਨਗੇ। ਮੈਂ ਜਿੱਥੇ ਕਿ ਮੈਨੂੰ ਸਾਡੀ ਮਾਨ ਸਰਕਾਰ 'ਤੇ ਮਾਣ ਹੈ, ਪਾਰਟੀ ਦੀ ਸਾਰਾ ਸ਼ਹਿਰ ਬੜਾ ਸਹਿਯੋਗ ਦੇ ਰਿਹਾ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਹੁੰਦਾ, ਬੜਾ ਸਹਿਯੋਗ ਮਿਲਦਾ। ਬਹੁਤ ਬਹੁਤ ਧੰਨਵਾਦ। ਸਾਡੇ ਐਕਸੀਅਨ ਸਾਹਿਬ ਬੈਠੇ, ਇਹਨਾਂ ਨੇ ਬੜਾ ਮਿਹਨਤ ਦੇ ਨਾਲ ਹੀ ਲਗਨ ਦੇ ਨਾਲ ਕੰਮ ਕਰਦੇ ਆ, ਸਾਰਾ ਸਟਾਫ ਆ ਐਸ ਡੀ ਓ ਸਾਹਿਬ ਨੇ, ਅਤੇ ਸਾਰਿਆਂ ਦਾ ਬਹੁਤ ਧੰਨਵਾਦ। ਖਾਸ ਕਰਕੇ ਨਾਲ ਤੁਸੀਂ ਜਿਹੜਾ ਇਹ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਜਾਂ ਕੰਮ ਹੋ ਰਹੇ ਨੇ, ਤੁਹਾਡੇ ਰਾਹੀਂ ਤੁਹਾਡੇ ਸਾਰੇ ਮੇਰੀ ਪ੍ਰੈਸ ਅਤੇ ਸਾਰੇ ਮੇਰੇ ਭਰਾਵਾਂ ਦਾ, ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਮੇਂ-ਸਮੇਂ ਨਾਲ ਸਾਨੂੰ ਬੜਾ ਸਹਿਯੋਗ ਦਿੰਦੇ।
ਇਹ ਕਿੰਨੇ ਸਮੇਂ 'ਚ ਤਿਆਰ ਹੋ ਜਾਊਗਾ ਜੀ?
ਇਹ ਪੰਤਾਲੀ ਦਿਨ 'ਚ ਤਿਆਰ ਹੋ ਜਾਊਗਾ ਜੀ ਦੋਨੋਂ ਪੁਲ। ਮੈਂ ਤਾਂ ਇੱਕ ਗੱਲ ਕਹਿੰਦਾ ਹੁੰਦਾ, ਜਿਹੜੀ ਗੱਲ ਮੇਰੇ ਅੰਦਰ ਉਹੀ ਬਾਹਰ ਆ। ਜੇ ਤੁਸੀਂ ਸਾਥ ਦਿੰਦੇ ਹੋ ਤਾਂ ਆਪਾਂ ਜਿਹੜਾ ਰੇਹੜੀਆਂ ਗੀਆਂ, ਹਾਂ ਸਹਿਯੋਗ ਮੰਗਦਾ ਮੈਂ, ਕਿਸੇ ਨੂੰ ਤੰਗ ਕਰਕੇ ਰਾਜੀ ਨਹੀਂ, ਨਾ ਮੈਂ ਤੰਗ ਕਰਦਾ ਨਾ ਕੋਈ। ਜੇ ਉਹਨਾਂ ਦੇ ਲੱਗਦਾ ਆਪਾਂ ਸਾਈਡ 'ਤੇ ਇੱਕ ਵਧੀਆ ਉਹਨਾਂ ਨੂੰ ਜਗ੍ਹਾ ਕੱਟ ਕੇ ਦੇ ਦਿੰਦੇ ਹਾਂ, ਉੱਥੇ ਇੱਕ ਮੰਡੀ ਬਣ ਜੇ, ਉੱਥੇ ਸ਼ਹਿਰਦਾਰਾਂ ਨੂੰ ਸੌਖਾ ਹੋ ਜੇ ਸਬਜ਼ੀਆਂ ਲਿਜਾਣੀ, ਫਰੂਟ ਲਿਜਾਣਾ। ਇਹੀ ਦਿੱਕਤ ਆ ਕਿਉਂਕਿ ਜਿਹੜੀਆਂ ਜਗ੍ਹਾ ਸ਼ਹਿਰ ਦੇ ਵਿੱਚ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰਦੇ ਵੀ ਆਪਾਂ ਫੁੱਟਪਾਥ ਵੀ ਰੋਕ ਲਿਆ, ਆਪਾਂ ਆਪਾਂ ਅੱਗੇ ਵੀ ਜਗ੍ਹਾ ਰੋਕ ਲਈਆਂ। ਆ ਸਹਿਯੋਗ ਮੰਗਦਾ, ਜੇ ਤੁਸੀਂ ਠੀਕ ਕਰਨ ਵਾਲੇ ਹੋ, ਤੰਗ ਤਾਂ ਸਾਰੇ ਹੀ ਹੁੰਦੇ ਹੋ, ਇਹ ਰਲ ਮਿਲ ਕੇ ਠੀਕ ਕਰ ਲਾਂਗੇ ਜੀ। ਅਤੇ ਇਹਦੇ 'ਚ ਕੋਈ ਇਹ ਨਹੀਂ ਹੋਊਗਾ ਵੀ ਆਪਾਂ ਕਿਸੇ ਨੂੰ ਤੰਗ ਪਰੇਸ਼ਾਨ ਕਰਾਂਗੇ, ਆਪਾਂ ਲੋਕਾਂ ਦੀ ਸਹੂਲਤ ਲਈ ਕਰਾਂਗੇ।